ਕਹਿੰਦੇ, ਆਵਹੁ ਮਿਲਹੁ ਸਹੇਲੀਹੋ ਮੇਰੇ ਲਾਲ ਜੀਓ, ਹਰ ਹਰ ਨਾਮ ਅਰਾਧੇ RAM। ਅਗਲੀ ਪੰਕਤੀ 'ਚ ਕੀ ਕਹਤਾ ਮਹਾਰਾਜ ਨੇ ਵੀ ਆਵੋ ਸਤਸੰਗੀ ਸਹੇਲੀਓ, ਮਿਲ ਕੇ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਆਰਾਧਨਾ ਕਰੀਏ, ਉਹ ਰਮੇ ਹੋਏ RAM ਨਾਲ ਰਟਣ ਕਰੀਏ, ਨਾਮ ਜਪੀਏ। ਅੱਗੇ ਮਹਾਰਾਜ ਨੇ ਦੱਸਿਆ, ਕਰ ਸੇਵਾ ਕਰ ਸੇਵੋ ਪੂਰਾ ਸਤਿਗੁਰੂ। ਪੂਰੇ ਸਤਿਗੁਰੂ ਨੂੰ ਸੇਵਣਾ ਚਾਹੀਦਾ ਜੀ, ਪੂਰੇ ਸਤਿਗੁਰੂ ਦੇ ਗੁਣ ਗਾਉਣੇ ਚਾਹੀਦੇ ਨੇ। ਕਰ ਸੇਵੋ ਪੂਰਾ ਸਤਿਗੁਰੂ ਮੇਰੇ ਲਾਲ ਜੀਓ, ਜਮ ਕਾ ਮਾਰਗ ਸਾਧੇ RAM। ਮਹਾਰਾਜ ਕਹਿੰਦੇ ਫਿਰ ਜਮਾਂ ਵਾਲਾ ਰਸਤਾ ਤੇਰਾ ਸੁਧਰ ਜਾਏਗਾ, ਵਿਕਾਰੀ ਜਮ ਤੇਰੇ ਰਸਤੇ ਵਿੱਚ ਨਹੀਂ ਆਉਣਗੇ, ਫਿਰ ਸਿੱਧਾ ਪ੍ਰਭੂ ਪਰਮਾਤਮਾ ਦੀ ਦਰਗਾਹ ਵਿੱਚ ਜਾਏਗਾ, ਕੋਈ ਤੈਨੂੰ ਰੋਕ ਟੋਕ ਨਹੀਂ ਹੋਏਗੀ। ਨਹੀਂ ਤਾਂ ਫਿਰ ਵਹਿਮ ਭਰਮ ਕਰਮ ਕਾਂਡ ਵਿਸੇ ਵਿਕਾਰ ਤੇਰੇ ਰਸਤੇ ਵਿੱਚ ਜਾਮ ਲਾਈ ਖੜ੍ਹੇ ਨੇ, ਜਾਮ ਨਾਕਾ ਕਹਿ ਲਓ, ਜਾਮ ਲਾਈ ਖੜ੍ਹੇ ਨੇ, ਤੈਨੂੰ ਉੱਧਰ ਨੂੰ ਜਾਣ ਨਹੀਂ ਦਿੰਦੇ। ਬਾਹਰੀ ਉਦਾਹਰਨ ਲਈਏ ਆਪਾਂ, ਇੱਕ ਬਾਹਰੀ ਐਗਜੈਂਪਲ ਆ ਵੀ ਜੇ ਜਾਮ ਲੱਗ ਜਾ, ਦੇਖਦੇ ਕਈ ਵਾਰੀ ਹੁੰਦਾ ਜਾਮ ਲੱਗ ਗਿਆ, ਕੋਈ ਧਰਨਾ ਲੱਗਿਆ, ਬੜੀ ਦੂਰ ਤੱਕ ਗੱਡੀਆਂ ਘੁਮਾ ਕੇ ਆਉਣਾ ਪੈਂਦਾ, ਬੜੀ ਦੂਰ ਤੱਕ। ਕਈ ਵਾਰੀ ਤਾਂ 30-30 ਕਿਲੋਮੀਟਰ ਦਾ, 40-40 ਕਿਲੋਮੀਟਰ ਦਾ ਫਰਕ ਪੈ ਜਾਂਦਾ। ਮੇਰੇ ਨਾਲ ਹੋਈ ਹੈ, ਹੁਸ਼ਿਆਰਪੁਰ ਵੱਲੋਂ ਮੈਂ ਆਵਾਂ ਤੇ ਆਪਣੇ ਸਿੱਧਵਾਂ ਦੇ ਪਰਲੇ ਪਾਸੇ ਪੁਲ ਆ ਜਿਹੜਾ ਦਰਿਆ ਵਾਲਾ, ਉੱਥੇ ਧਰਨਾ ਲੱਗਿਆ, ਕੋਈ ਰਾਹ ਨਹੀਂ ਸੀ ਇੱਥੋਂ, ਉੱਥੋਂ ਪਿੱਛੇ ਸ਼ਾਹਕੋਟ ਨੂੰ ਮੁੜਨਾ ਪਿਆ ਮੈਨੂੰ। ਸ਼ਾਹਕੋਟ ਹੋ ਕੇ ਫਿਰ ਮੋਗੇ ਵਿੱਚ ਦੀ ਵਾਪਸ ਆਇਆ। ਇਹ ਇੱਕ ਸੌਖੀ ਉਦਾਹਰਨ ਨਾਲ ਸਮਝ ਆ ਗਈ ਵੀ ਇਸੇ ਤਰ੍ਹਾਂ ਹੀ ਜੇ ਸਾਨੂੰ ਵਿਸੇ ਵਿਕਾਰ ਜਾਮ ਲਾਈ ਬੈਠੇ ਆ ਨਾ ਸਾਡੇ ਰਸਤੇ ਵਿੱਚ, ਗੁਰੂ ਵੱਲ ਨੂੰ ਜਾਣ ਵਾਲੇ ਰਸਤਾ ਜਿਹੜਾ ਗੁਰੂ ਵਾਲਾ ਰਸਤਾ ਹੈ, ਉਸ ਰਸਤੇ ਵਿੱਚ ਬੰਦਾ ਤੁਰਨਾ ਚਾਹੁੰਦਾ, ਹਰੇਕ ਬੀਬੀ ਆ ਚਾਹੇ ਭਾਈ ਆ, ਪਰ ਵਿਸਿਆਂ ਵਿਕਾਰਾਂ ਨੇ ਜਾਮ ਲਾਇਆ ਹੋਇਆ, ਧਰਨਾ ਲਾਇਆ ਹੋਇਆ, ਉਸ ਰਸਤੇ 'ਤੇ ਲੰਘਣ ਨਹੀਂ ਦਿੰਦੇ ਤੇ ਬੜਾ ਔਖਾ ਹੁੰਦਾ। ਤੇ ਕਈ ਵਾਰੀ ਜਦੋਂ ਆਊਟ ਰਸਤੇ ਆਉਣਾ ਪੈਂਦਾ ਬਗਲ ਕੇ ਤੇ ਉਹ ਟਾਈਮ ਨਿਕਲ ਜਾਂਦਾ, ਟਾਈਮ ਸਿਰ ਪਹੁੰਚ ਨਹੀਂ ਸਕਦਾ। ਇਸੇ ਤਰ੍ਹਾਂ ਹੀ ਜੇ ਮਨੁੱਖ ਤੂੰ ਵੀ ਵਿਸ਼ਿਆਂ ਵਿਕਾਰਾਂ ਵਾਲੇ ਰਸਤੇ ਵਿੱਚ ਜਾਮ 'ਚ ਫਸ ਗਿਆ ਨਾ, ਵਿਸ਼ਿਆਂ ਵਿਕਾਰਾਂ ਦੇ ਜਾਮ ਵਿੱਚ ਫਸ ਗਿਆ, ਸਮਾਂ ਨਿਕਲ ਜਾਣਾ, ਟਾਈਮ ਸਿਰ ਨਹੀਂ ਪਹੁੰਚ ਸਕਦਾ, ਕਿਉਂਕਿ ਜ਼ਿੰਦਗੀ ਖਤਮ ਹੋ ਜਾਣੀ, ਸਵਾਸਾਂ ਦੀ ਪੂੰਜੀ ਖਤਮ ਹੋ ਗਈ ਤੇ ਨਹੀਂ ਮਿਲਿਆ ਜਾਣਾ ਪ੍ਰਭੂ ਪਰਮਾਤਮਾ ਨੂੰ।
ਮਹਾਰਾਜ ਨੇ ਇੱਥੇ ਸਮਝਾਉਣਾ ਕੀਤਾ, ਕਰ ਸੇਵੋ ਪੂਰਾ ਸਤਿਗੁਰੂ ਮੇਰੇ ਲਾਲ ਜੀਓ, ਜਮ ਕਾ ਮਾਰਗ ਸਾਧੇ RAM। ਜੇ ਪ੍ਰਭੂ ਪਰਮਾਤਮਾ ਨੂੰ ਸਿਮਰੇਗਾ ਭਾਈ, ਗੁਰੂ ਦੇ ਗੁਣ ਗਾਏਗਾ ਤੇ ਤੇਰੇ ਵਾਸਤੇ ਰਸਤਾ ਸਾਫ਼ ਹੋ ਜਾਏਗਾ। ਮਾਰਗ ਵਿਖੜਾ ਸਾਧ ਗੁਰਮੁਖ ਹਰ ਦਰਗਾਹ ਸੋਭਾ ਪਾਈਏ। ਇਹ ਮਾਰਗ ਥੋੜ੍ਹਾ ਜਿਹਾ ਔਖਾ ਹੈ, ਹਰੇਕ ਦੇ ਵੱਸ ਦੀ ਗੱਲ ਨਹੀਂ ਹੈਗੀ। ਇਹ ਤਾਂ ਗੁਰੂ ਦੇ ਗਿਆਨ ਨਾਲ ਜੁੜ ਕੇ ਇਸ ਰਸਤੇ ਲੰਘਿਆ ਜਾਣਾ। ਮਾਰਗ ਵਿਖੜਾ ਸਾਧ ਗੁਰਮੁਖ, ਗੁਰੂ ਦਾ ਪਿਆਰਾ ਵਿਖੜੇ ਰਸਤੇ ਨੂੰ ਸੁਧਾਰ ਲੈਂਦਾ। ਹਰ ਦਰਗਾਹ ਤੱਕ, ਜਿਹੜਾ ਹਰੀ ਪ੍ਰਭੂ ਪਰਮਾਤਮਾ ਦੀ ਦਰਗਾਹ ਤੱਕ ਸੋਭਾ ਕਰੇ, ਹਰ ਦਰਗਾਹ ਸੋਭਾ ਪਾਈਏ। ਹਰੀ ਪ੍ਰਭੂ ਪਰਮਾਤਮਾ ਦੀ ਦਰਗਾਹ ਦੀ ਪ੍ਰਾਪਤੀ ਹੁੰਦੀ ਆ ਜਦੋਂ ਗੁਰੂ ਦੇ ਗੁਣ ਗਾਉਂਦਾ ਮਨੁੱਖ, ਫਿਰ ਇਹ ਰਸਤਾ ਸਾਫ਼ ਹੋ ਜਾਂਦਾ। ਜਿਨ ਕੋ ਵਿਧਾਤੇ ਧੁਰੋਂ ਲਿਖਿਆ, ਮਹਾਰਾਜ ਕਹਿੰਦੇ ਜਿਹਦੇ ਕਰਮਾਂ ਦੇ ਵਿੱਚ, ਜਿਹਦੀ ਕਿਸਮਤ ਦੇ ਵਿੱਚ ਉਹ ਵਿਧਾਤੇ ਪ੍ਰਭੂ ਪਰਮਾਤਮਾ ਨੇ ਧੁਰੋਂ ਲਿਖਿਆ ਹੈ, ਤਿੰਨਾ ਰੈਣ ਦਿਨ ਲਿਵ ਲਾਈਏ। ਉਹ ਗੁਰੂ ਦੇ ਪਿਆਰੇ ਦਿਨ ਰਾਤ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਲਿਵ ਲਾ ਕੇ ਰੱਖਦੇ ਨੇ, ਧਿਆਨ ਜੋੜ ਕੇ ਰੱਖਦੇ ਨੇ। ਹਉਮੈ ਮਮਤਾ ਮੋਹ ਛੁੱਟਾ। ਦੇਖੋ ਤੁਸੀਂ, ਮਹਾਰਾਜ ਕਹਿੰਦੇ ਜਦੋਂ ਤੁਸੀਂ ਲਿਵ ਲਾਈ ਨਾ ਗੁਰੂ ਦੇ ਗਿਆਨ ਨਾਲ ਤੇ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ, ਫਿਰ ਤੁਹਾਡੀ ਹਉਮੈ ਮਮਤਾ ਮੋਹ ਛੁੱਟਾ, ਹਉਮੈ ਮਮਤਾ ਦੇ ਮੋਹ ਵਿੱਚੋਂ ਨਿਕਲ ਜਾਏਗਾ। ਜਾਂ ਸੰਗ ਮਿਲਿਆ ਸਾਧੇ, ਜਦੋਂ ਗੁਰੂ ਸਾਧੂ ਦਾ ਸੰਗਤ ਮਿਲੀ, ਜਦੋਂ ਗੁਰੂ ਸਾਧੂ ਦੀ ਸੰਗਤ ਕਰੀ ਆਪਾਂ, ਜਦੋਂ ਗੁਰੂ ਸਾਧੂ ਦਾ ਸੰਗ ਹੋਇਆ, ਫੇਰ ਭਾਈ ਸਾਨੂੰ ਹਉਮੈ ਮਮਤਾ ਮੋਹ ਸਤਾ ਨਹੀਂ ਸਕਦੇ। ਜਨ ਕਹੇ ਨਾਨਕ ਮੁਕਤ ਹੋਆ, ਹਰ ਹਰ ਨਾਮ ਅਰਾਧੇ। ਗੁਰੂ ਮਹਾਰਾਜ ਨੇ ਗਰੰਟੀ ਲੈ ਲਈ, ਇੱਥੇ ਵੀ ਗੁਰੂ ਨਾਨਕ ਸਾਹਿਬ ਦਾ ਨਾਮ ਆ ਗਿਆ, ਮੋਹਰ ਲੱਗ ਗਈ ਵੀ ਗਰੰਟੀ ਆ ਇਹ, ਵੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਗਰੰਟੀ ਨਾਲ ਤੇਰੀ ਮੁਕਤੀ ਹੋ ਜਾਏਗੀ, ਸੰਸਾਰਕ ਝਮੇਲਿਆਂ ਚੋਂ ਤੂੰ ਆਜ਼ਾਦ ਹੋ ਜਾਏਗਾ। ਹੋਏਗਾ ਕਦੋਂ? ਜਦੋਂ ਹਰੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਆਰਾਧਨਾ ਕਰੀ। ਆ ਲਿਖਿਆ ਜੀ, ਜਨ ਕਹੇ ਨਾਨਕ ਮੁਕਤ ਹੋਆ, ਹਰ ਹਰ ਨਾਮ ਅਰਾਧੇ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਕਰ ਜੋੜ ਸੰਤ ਇਕੱਤਰ ਹੋਏ ਮੇਰੇ ਲਾਲ ਜੀਓ।
ਅਬਿਨਾਸੀ ਪੁਰਖ ਪੁਜੇਹਾ ਰਾਮ। ਵਾਹ! ਮਹਾਰਾਜ ਕਹਿੰਦੇ ਕਰ ਜੋੜ, ਹੱਥ ਜੋੜ ਕੇ ਸੰਤ ਸਤਸੰਗੀ ਜਨ ਇਕੱਤਰ ਹੋਏ। ਮਹਾਰਾਜ ਕਹਿੰਦੇ ਮੇਰੇ ਲਾਲ ਜੀਓ, ਇਕੱਤਰ ਹੋਵੋ, ਇੱਕ ਥਾਂ ਬੈਠੋ, ਗੁਰੂ ਦੀ ਸੰਗਤ ਵਿੱਚ ਇਕੱਠੇ ਹੋ ਕੇ ਗੁਰੂ ਦੇ ਨਾਮ ਬਾਣੀ ਨਾਲ ਜੁੜੋ, ਅਬਿਨਾਸੀ ਪੁਰਖ, ਅਬਿਨਾਸੀ ਪ੍ਰਭੂ ਪਰਮਾਤਮਾ ਪੁਰਖ ਦੀ ਆਰਾਧਨਾ ਕਰੋ, ਉਹਨਾਂ ਦਾ ਨਾਮ ਜਪੋ, ਰਾਮ ਰਾਮ ਜਪੋ, ਵਾਹਿਗੁਰੂ ਵਾਹਿਗੁਰੂ, ਉਹਦਾ ਨਾਮ ਜਪੋ ਭਾਈ। ਅੱਗੇ ਮਹਾਰਾਜ ਕਹਿੰਦੇ ਨੇ, ਬਹੁ ਬਿਧ ਪੂਜਾ ਖੋਜੀਏ ਮੇਰੇ ਲਾਲ ਜੀਓ। ਵਾਹ! ਬੜੀਆਂ ਵਿਧੀਆਂ ਦੇ ਨਾਲ ਪੂਜਾ ਕਰ ਕਰਕੇ ਖੋਜਿਆ ਮੇਰੇ ਲਾਲ ਜੀਓ, ਇਹ ਮਨ ਤਨ ਸਭ ਅਰਪੇਹਾ ਰਾਮ। ਬਾਹਲੀਆਂ ਵਿਧੀਆਂ ਦੇ ਨਾਲ ਨਹੀਂ ਉਹਦਾ ਮੇਲ ਮਿਲਾਪ ਹੁੰਦਾ। ਵਿਧੀਆਂ ਦੇ ਨਾਲ ਵੀ ਆਹ ਵਿਧੀ ਕਰ ਲਓ ਜੀ, ਆਹ ਵਿਧੀ ਨਾਲ ਪਾਠ ਕਰ ਲਓ ਜੀ, ਆਹ ਵਿਧੀ ਦੇ ਨਾਲ ਉਪਾਅ ਕਰ ਲਓ ਜੀ, ਆਹ ਵਿਧੀ ਦੇ ਨਾਲ ਅਸੀਂ ਅਖੰਡ ਪਾਠ ਕਰਾਂਗੇ ਜੀ। ਨਾ, ਮਹਾਰਾਜ ਕਹਿੰਦੇ ਵਿਧੀਆਂ ਨਾਲ ਨਹੀਂ ਗੱਲ ਬਣਦੀ। ਸਹਿਜ ਸੁਭਾਏ ਮਿਲੇ ਰਘੁਰਾਇਆ। ਉਹ ਤਾਂ ਸਹਿਜ ਸੁਭਾਏ ਤੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹਿ, ਆਪਣਾ ਕਾਰੋ ਵਿਹਾਰ ਕਰਦਾ ਕਰਦਾ ਪਰਮਾਤਮਾ ਦੀ ਬੰਦਗੀ ਕਰਦਾ ਰਹਿ, ਉਹਨੂੰ ਯਾਦ ਰੱਖ ਤੇ ਗੁਰੂ ਨੇ ਤੈਨੂੰ ਮਿਲ ਪੈਣਾ। ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜੀਵ ਆਤਮਾ ਲੀਨ ਹੋ ਜਾਏਗੀ। ਅੱਗੇ ਮਹਾਰਾਜ ਨੇ ਸਮਝਾਉਣਾ ਕੀਤਾ, ਮਨ ਤਨ ਧਨ ਸਭ ਪ੍ਰਭੂ ਕੇਰਾ, ਕਿਆ ਕੋ ਪੂਜ ਚੜਾਵੇ। ਮਨ ਤੇ ਤਨ, ਮਨ ਤਨ ਧਨ ਸਭ ਪ੍ਰਭੂ ਤੇਰਾ ਕੇਰਾ, ਕਿਆ ਕੋ ਪੂਜ ਚੜਾਵੇ। ਮਹਾਰਾਜ, ਸਾਰਾ ਕੁਛ ਤਾਂ ਤੈਂ ਦਿੱਤਾ, ਮੈਂ ਤੇਰੀ ਪੂਜਾ ਕਾਹਦੇ ਨਾਲ ਕਰਾਂ, ਕੀ ਚੜ੍ਹਾਵਾ ਚੜ੍ਹਾਵਾਂ? ਮਨ ਵੀ ਤੇਰਾ, ਤਨ ਵੀ ਤੇਰਾ, ਧਨ ਵੀ ਤੇਰਾ, ਤੇ ਮੈਂ ਪੂਜਾ ਕਾਹਦੇ ਨਾਲ ਕਰਾਂ? ਹੈ ਤਾਂ ਸਭ ਕੁਛ ਤੇਰਾ ਹੀ। ਜਿਸ ਹੋਏ ਕਿਰਪਾਲ ਦਿਆਲ ਸੁਆਮੀ, ਸੋ ਪ੍ਰਭ ਅੰਕ ਸਮਾਵੇ। ਜਿਸ ਤੇ ਭਾਈ ਕਿਰਪਾ ਹੁੰਦੀ ਹੈ ਦਿਆਲੂ ਪ੍ਰਭੂ ਪਰਮਾਤਮਾ ਸੁਆਮੀ ਦੀ, ਜਿਸ ਉੱਤੇ ਕਿਰਪਾ ਹੁੰਦੀ ਹੈ, ਉਹੀ ਗੁਰੂ ਦਾ ਪਿਆਰਾ, ਗੁਰੂ ਦੇ ਅੰਕ ਸਮਾਵੇ ਦਾ ਮਤਲਬ ਉਹੀ ਅੰਗ ਸੰਗ ਸਮਾ ਜਾਂਦਾ, ਗੁਰੂ ਦੇ ਚਰਨਾਂ ਵਿੱਚ ਸਮਾ ਜਾਂਦਾ, ਐਂ ਕਹਿ ਲਓ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਭਾਗ ਮਸਤਕ ਹੋਏ ਜਿਸ ਕੈ, ਤਿਸ ਗੁਰ ਨਾਲ ਸਨੇਹਾ।
ਜਿਹਦੇ ਭਾਈ ਚੰਗੇ ਭਾਗ ਹੁੰਦੇ ਨੇ ਮੱਥੇ ਦੇ, ਉਹਦਾ ਹੀ ਗੁਰੂ ਦੇ ਨਾਲ ਸਨੇਹ ਬਣਦਾ, ਉਹਦਾ ਹੀ ਗੁਰੂ ਨਾਲ ਰਿਸ਼ਤਾ ਕਾਇਮ ਹੁੰਦਾ, ਗੁਰੂ ਤੇ ਸਿੱਖ ਵਾਲਾ। ਤੇ ਜਦੋਂ ਗੁਰੂ ਤੇ ਸਿੱਖ ਵਾਲਾ ਰਿਸ਼ਤਾ ਕਾਇਮ ਹੋ ਜਾਂਦਾ, ਫਿਰ ਸਿੱਖ ਗੁਰੂ ਤੇ ਗੁਰੂ ਸਿੱਖ, ਆਪੇ ਗੁਰ ਚੇਲਾ। ਧੁਰ ਤੋਂ ਆਈ ਆ ਗੱਲ ਗੁਰੂ ਨਾਨਕ ਸਾਹਿਬ ਤੋਂ। ਗੁਰੂ ਸਾਹਿਬ ਦੇ ਸੇਵਕ ਬਣੇ ਨਾ ਭਾਈ ਲਹਿਣਾ ਜੀ, ਤੇ ਇੱਕ ਦਿਨ ਉਹ ਸਮਾਂ ਆ ਗਿਆ, ਗੁਰੂ ਤੇ ਸੇਵਕ ਇੱਕ ਮਿੱਕ ਹੋ ਗਏ। ਫਿਰ ਜਿਹੜਾ ਸੇਵਕ ਸੀ ਉਹ ਗੁਰੂ ਬਣ ਗਿਆ ਤੇ ਜਿਹੜਾ ਗੁਰੂ ਸੀ ਉਹ ਸੇਵਕ ਬਣ ਗਿਆ। ਦਸਵੇਂ ਪਾਤਸ਼ਾਹ ਤੱਕ ਇਹੀ ਹੋਇਆ, ਆਪੇ ਗੁਰ ਚੇਲਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਵੀ ਪੰਜ ਪਿਆਰੇ ਸਾਹਿਬਾਨਾਂ ਨੂੰ ਖੰਡੇ ਬਾਟੇ ਦੀ ਪਹੁਲ ਛਕਾ ਕੇ, ਖਾਲਸਾ ਪੰਥ ਦੀ ਸਾਜਨਾ ਕਰਕੇ ਤੇ ਫਿਰ ਉਹਨਾਂ ਤੋਂ ਹੀ ਖੰਡੇ ਬਾਟੇ ਦੀ ਪਹੁਲ ਆਪ ਛਕੀ, ਪੰਜਾਂ ਨੂੰ ਆਪਣਾ ਉਸਤਾਦ ਮੰਨਿਆ। ਆਪੇ ਗੁਰ ਚੇਲਾ ਵਾਲਾ ਪੰਜਾਂ ਨੂੰ ਗੁਰੂ ਬਣਾ ਲਿਆ। ਪਹਿਲਾਂ ਆਪ ਗੁਰੂ, ਫਿਰ ਪੰਜੇ ਗੁਰੂ, ਆਪੇ ਗੁਰ ਚੇਲਾ। ਇਹ ਅਵਸਥਾ ਜਦੋਂ ਬਣਦੀ ਆ, ਮਹਾਰਾਜ ਕਹਿੰਦੇ ਨਾ ਫਿਰ, ਜਿਸ ਹੋਏ ਕਿਰਪਾਲ ਦਿਆਲ ਸੁਆਮੀ, ਸੋ ਪ੍ਰਭ ਅੰਕ ਸਮਾਵੇ। ਫਿਰ ਜਿਹਦੇ ਤੇ ਕਿਰਪਾ ਹੁੰਦੀ ਆ ਜੀ, ਉਹਦੀ ਫਿਰ ਇੱਕ ਮਿੱਕਤਾ ਹੁੰਦੀ ਆ ਪ੍ਰਭੂ ਪਰਮਾਤਮਾ ਨਾਲ ਤੇ ਗੁਰੂ ਨਾਲ। ਭਾਗ ਮਸਤਕ ਹੋਏ ਜਿਸ ਕੈ, ਤਿਸ ਗੁਰ ਨਾਲ ਸਨੇਹਾ। ਉਹਦਾ ਹੀ ਬਣਦਾ ਸਨੇਹਾ, ਉਹਦਾ ਰਿਸ਼ਤਾ ਬਣ ਜਾਂਦਾ, ਕਾਇਮ ਹੋ ਜਾਂਦਾ ਭਾਜੀ। ਅੱਗੇ ਮਹਾਰਾਜ ਕਹਿੰਦੇ, ਜਨ ਕਹੇ ਨਾਨਕ ਮਿਲ ਸਾਧ ਸੰਗਤ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਵੀ ਗੁਰੂ ਸਾਧੂ ਦੀ ਸੰਗਤ ਵਿੱਚ ਮਿਲ ਆ ਕੇ ਭਾਈ ਬੈਠ, ਗੁਰੂ ਦੀ ਗੱਲਬਾਤ ਸੁਣ, ਗੁਰਬਾਣੀ ਸੁਣ, ਸ਼ਬਦ ਵਿਚਾਰ ਸੁਣ, ਕੀਰਤਨ ਸੁਣ। ਮਹਾਰਾਜ ਕਹਿੰਦੇ ਨੇ, ਕਹੇ ਨਾਨਕ ਮਿਲ ਸਾਧ ਸੰਗਤ। ਕੀ ਕਰੋ ਫਿਰ ਸਾਧ ਸੰਗਤ ਵਿੱਚ ਬੈਠ ਕੇ? ਹਰ ਹਰ ਨਾਮ ਜਪੇਹਾ, ਹਰੀ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਕਰ। ਦਹ ਦਿਸ ਖੋਜਤ ਹਮ ਫਿਰੇ ਮੇਰੇ ਲਾਲ ਜੀਓ, ਹਰ ਪਾਇਅੜਾ ਘਰ ਆਏ RAM। ਪ੍ਰਭੂ ਪਰਮਾਤਮਾ ਦੀ ਕਦੋਂ ਪ੍ਰਾਪਤੀ ਹੁੰਦੀ ਹੈ? ਮਹਾਰਾਜ ਨੇ ਦੱਸਿਆ ਇੱਥੇ, ਦਹ ਦਿਸ ਖੋਜਤ, ਦਸਾਂ ਦਿਸ਼ਾਵਾਂ ਵਿੱਚ ਮਹਾਰਾਜ ਕਹਿੰਦੇ ਖੋਜਿਆ, ਹਮ ਫਿਰਦੇ ਰਹੇ ਖੋਜਦੇ ਦਸਾਂ ਦਿਸ਼ਾਵਾਂ ਵਿੱਚ। ਮੇਰੇ ਲਾਲ ਜੀਓ, ਸਤਸੰਗੀ ਜਨੋ, ਹਰ ਪਾਇਅੜਾ ਘਰ ਆਏ RAM। ਹਰੀ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਕਦੋਂ ਹੁੰਦੀ ਹੈ? ਜਦੋਂ ਆਪਣੇ ਥਿਰ ਘਰ ਵਿੱਚ ਆ ਜਾਂਦਾ ਇਨਸਾਨ, ਆਪਣੇ ਅੰਦਰ ਟਿਕ ਜਾਂਦਾ, ਅੰਦਰੋਂ ਖੋਜਦਾ ਪ੍ਰਭੂ ਪਰਮਾਤਮਾ ਨੂੰ। ਜਿੰਨਾ ਚਿਰ ਬਾਹਰ ਭਾਲਦਾ ਫਿਰਦਾ, ਓਨਾ ਚਿਰ ਨਹੀਂ ਕੱਖ ਵੀ ਪ੍ਰਾਪਤ ਹੋਣਾ। ਇਹ ਤਾਂ ਜਦੋਂ ਅੰਦਰ ਹੀ ਖੋਜੇ, ਉਦੋਂ ਹੀ ਪ੍ਰਾਪਤ ਹੋਣਾ। ਮਹਾਰਾਜ ਨੇ ਆਹ ਲਿਖਿਆ, ਦਹਿ ਦਿਸ ਖੋਜਤ ਹਮ ਫਿਰੇ ਮੇਰੇ ਲਾਲ ਜੀਓ, ਹਰ ਪਾਇਅੜਾ ਘਰ ਆਏ RAM। ਜਦੋਂ ਭਾਈ ਆਪਣੇ ਹਿਰਦੇ ਘਰ ਵਿੱਚ ਟਿਕੇਗਾ ਮਨ, ਉਦੋਂ ਪ੍ਰਾਪਤੀ ਹੋ ਜਾਣੀ ਹੈ। ਟਿਕੇਗਾ ਕਦੋਂ? ਜਦੋਂ ਗੁਰੂ ਦੀ ਕਿਰਪਾ ਹੋਈ। ਗੁਰੂ ਦੀ ਕਿਰਪਾ ਕਦੋਂ ਹੋਣੀ ਹੈ? ਜਦੋਂ ਗੁਰੂ ਦੇ ਬਚਨ ਸੁਣਾਂਗੇ, ਬਚਨ ਸੁਣ ਕੇ ਮੰਨਾਂਗੇ, ਆਪਣੀ ਜ਼ਿੰਦਗੀ ਵਿੱਚ ਬਚਨਾਂ ਦੀ ਕਮਾਈ ਕਰਾਂਗੇ, ਜਿਵੇਂ ਭੂਮੀਏ ਨੇ ਕੀਤੀ ਸੀ। ਅੱਗੇ ਮਹਾਰਾਜ ਨੇ ਦੱਸਿਆ, ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਓ, ਹਰ ਤਿਸ ਪਹਿ ਰਿਹਾ ਸਮਾਏ RAM। ਹਰ ਮੰਦਰ, ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਓ। ਹਰੀ ਪ੍ਰਭੂ ਪਰਮਾਤਮਾ ਨੇ ਆ ਇੱਕ ਮੰਦਰ ਸਾਜਿਆ, ਸਰੀਰ, ਮਨੁੱਖਾ ਜਨ, ਮਨੁੱਖਾ ਸਰੀਰ ਸਾਜਿਆ ਇੱਕ, ਇਹਦੇ ਵਿੱਚ ਹੀ ਵਸਦਾ। ਇਹ ਪੰਕਤੀ ਇੱਥੇ ਇਹ ਕਹਿੰਦੀ ਆ, ਹਰ ਮੰਦਰ ਹਰ ਜੀਉ ਸਾਜਿਆ ਮੇਰੇ ਲਾਲ ਜੀਓ, ਹਰ ਤਿਸ ਮੈਂ ਰਿਹਾ ਸਮਾਏ RAM। ਇਸੇ ਵਿੱਚ ਹੀ ਸਮਾਇਆ ਹੋਇਆ। ਮਨੁੱਖਾ ਜਨਮ, ਮਨੁੱਖਾ ਸਰੀਰ ਇੱਕ ਮੰਦਰ ਸਾਜਿਆ ਤੇ ਇਹ ਅੰਦਰੇ ਵਿੱਚ, ਇਹਦੇ ਅੰਦਰ ਹੀ ਸਮਾਇਆ ਹੋਇਆ। ਸੰਸਾਰ ਮੰਦਰ ਕਹਿ ਲਓ ਵੀ ਸਾਰੇ ਸੰਸਾਰ ਨੂੰ ਇੱਕ ਮੰਦਰ ਦੀ ਤਰ੍ਹਾਂ ਬਣਾਇਆ ਪ੍ਰਭੂ ਪਰਮਾਤਮਾ ਨੇ ਤੇ ਵਿੱਚ ਹੀ ਰਹਿੰਦਾ। ਗੁਰਬਾਣੀ ਕਹਿੰਦੀ ਹੈ, ਘਟ ਘਟ ਮੇ ਹਰ ਜੂ ਵਸੇ, ਸੰਤਨ ਕਹੋ ਪੁਕਾਰ। ਗੁਰੂ ਦੇ ਪਿਆਰਿਆਂ ਨੇ ਪੁਕਾਰ ਪੁਕਾਰ ਕੇ ਕਿਹਾ ਵੀ ਘਟ ਘਟ ਵਿੱਚ ਵਸਦਾ, ਕਣ ਕਣ ਵਿੱਚ ਵਸਦਾ ਪ੍ਰਭੂ ਪਰਮਾਤਮਾ। ਅਗਲੇ ਬੰਦ ਚ ਮਹਾਰਾਜ ਦੱਸਦੇ ਨੇ, ਸਰਬੇ ਸਮਾਣਾ ਆਪ ਸੁਆਮੀ। ਸਰਬੇ ਸਮਾਣਾ ਦਾ ਮਤਲਬ ਆ ਵੀ ਆਪ ਪ੍ਰਭੂ ਪਰਮਾਤਮਾ ਸੁਆਮੀ ਸਮਾਇਆ ਹੋਇਆ। ਸੁਆਮੀ ਦਾ ਭਾਵ ਵੀ ਸਮਾਇਆ ਹੋਇਆ। ਸਰਬੇ ਦਾ ਮਤਲਬ ਆ ਸਾਰੇ ਥਾਵਾਂ ਤੇ। ਸਰਬੇ ਸਮਾਣਾ ਆਪ ਸੁਆਮੀ, ਗੁਰਮੁਖ ਪ੍ਰਗਟ ਹੋਇਆ। ਜਿਹੜੇ ਗੁਰਮੁਖ ਬਣ ਗਏ ਉਹਨਾਂ ਦੇ ਹਿਰਦੇ ਘਰ ਵਿੱਚ ਪ੍ਰਗਟ ਹੋ ਜਾਂਦਾ। ਮਿਟਿਆ ਅੰਧੇਰਾ ਦੂਖ ਨਾਠਾ, ਅਮਿਓ ਹਰ ਰਸ ਚੋਇਆ। ਅੰਧੇਰ ਮਿਟ ਗਿਆ, ਦੁੱਖ ਦੂਰ ਹੋ ਗਿਆ, ਅਮਿਓ ਹਰ ਰਸ ਚੋਇਆ। ਹਿਰਦੇ ਘਰ ਵਿੱਚ ਪ੍ਰਭੂ ਪਰਮਾਤਮਾ ਦੇ ਨਾਮ ਦਾ ਰਸ ਚੋਣ ਲੱਗ ਗਿਆ। ਫਿਰ ਜਹਾਂ ਦੇਖਾਂ ਤਹਾਂ ਸੁਆਮੀ। ਇਹ ਗੁਰਮੁਖ ਪਿਆਰਿਆਂ ਦੀ ਬਿਰਤੀ ਬਣਦੀ ਆ ਵੀ ਜਿੱਧਰ ਵੀ ਦੇਖਦਾ ਉੱਧਰ ਪ੍ਰਭੂ ਪਰਮਾਤਮਾ ਹੀ ਸਮਾਇਆ ਹੋਇਆ ਦਿਖਦਾ। ਜਹਾਂ ਦੇਖਾਂ ਤਹਾਂ ਸੁਆਮੀ, ਪਾਰ ਬ੍ਰਹਮ ਸਭ ਠਾਏ। ਉਹ ਪਾਰ ਬ੍ਰਹਮ ਪ੍ਰਭੂ ਪਰਮਾਤਮਾ ਸਭ ਥਾਈਂ। ਜਨ ਕਹੇ ਨਾਨਕ ਸਤਿਗੁਰ ਮਿਲਿਆ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਸਤਿਗੁਰੂ ਮਿਲਿਆ ਹਰ ਪਾਇੜਾ ਘਰ ਆਏ। ਉਹ ਹਰੀ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਤਾਂ ਹੋਈ ਹਿਰਦੇ ਘਰ ਵਿੱਚ ਜਦੋਂ ਆ ਕੇ ਟਿਕੇ। ਰਾਗ ਬਿਹਾਗੜਾ ਮਹੱਲਾ ਪੰਜਵਾਂ। ਬਿਹਾਗੜਾ ਰਾਗ ਵਿੱਚ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਅਤਿ ਪ੍ਰੀਤਮ ਜਨ ਮੋਹਨਾ, ਘਟ ਘਟ ਸੋਹਣਾ, ਪ੍ਰਾਨ ਆਧਾਰਾ ਰਾਮ। ਅਤਿ ਪ੍ਰੀਤਮ, ਅਤਿ ਦਾ ਮਤਲਬ ਕੋਈ ਵੀ ਹੱਦ ਬੰਨਾ ਨਹੀਂ ਉਹਦਾ, ਉਰਲਾ ਨਾ ਪਾਰਲਾ ਬੰਨਾ, ਅਤਿ ਤੋਂ ਵੱਡੇ ਸਾਰੇ ਵਾਲਾ, ਡੂੰਘਿਆਂ ਤੋਂ ਡੂੰਘਾ ਤੇ ਉੱਚਿਆਂ ਤੋਂ ਉੱਚਾ। ਮਨ ਮੋਹਣਾ, ਮਨ ਨੂੰ ਮੋਹਣ ਵਾਲਾ, ਘਟ ਸੋਹਣਾ, ਹਿਰਦੇ ਘਟ ਵਿੱਚ ਵਸਿਆ ਹੋਇਆ ਸੋਹਣਾ, ਪ੍ਰਾਨ ਆਧਾਰਾ, ਸਾਡੇ ਸਾਹਾਂ ਦਾ ਆਧਾਰ ਰਾਮ ਰਮਿਆ ਹੋਇਆ। ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ। ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ। ਉਹ ਸੋਹਣੇ ਰਾਮ ਦੀ ਬਹੁਤ ਵੱਡਾ ਪਸਾਰਾ ਹੈ, ਉਹ ਅਪਰ ਅਪਾਰਾ ਹੈ, ਉਹਦਾ ਕੋਈ ਅੰਤ ਨਹੀਂ ਲਿਆ ਜਾ ਸਕਦਾ। ਗੋਪਾਲ ਦਿਆਲ ਗੋਬਿੰਦ ਲਾਲਨ ਮਿਲੋ ਕੰਤ ਨਿਮਾਣੀਆਂ। ਮਹਾਰਾਜ ਕਹਿੰਦੇ ਉਹ ਗੋਪਾਲ ਅਕਾਲ ਪੁਰਖ ਵਾਹਿਗੁਰੂ, ਗੋ ਮੈਨੇ ਧਰਤੀ ਤੇ ਪਾਲ ਮੈਨੇ ਪਾਲਣ ਵਾਲਾ, ਪ੍ਰਭੂ ਪਰਮਾਤਮਾ ਧਰਤੀ ਦਾ ਪਾਲਣਹਾਰ, ਦਿਆਲ ਦਇਆ ਕਰਨ ਵਾਲਾ, ਗੋਬਿੰਦ ਧਰਤੀ ਦਾ ਮਾਲਕ, ਲਾਲਨ ਮਿਲੋ ਕੰਤ ਨਿਮਾਣੀਆਂ। ਇਸ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਜੋਲ ਹੋ ਸਕਦਾ ਜਦੋਂ ਆਪਾਂ ਨਾਮ ਬਾਣੀ ਨਾਲ ਜੁੜਾਂਗੇ, ਗੁਰਬਾਣੀ ਨਾਲ ਜੁੜਾਂਗੇ ਭਾਈ। ਨੈਣ ਤਰਸਨ ਦਰਸ਼ਨ ਦਰਸ ਪਰਸ਼ਨ, ਕਿਤੇ ਇਹ ਬਿਰਤੀ ਬਣ ਜੇ ਸਾਡੀ ਵੀ, ਵੀ ਸਾਡੇ ਵੀ ਆ ਕਿਤੇ ਨੈਣ ਤਰਸਣ ਪ੍ਰਭੂ ਪਰਮਾਤਮਾ ਦੇ ਦਰਸ਼ਨਾਂ ਨੂੰ, ਵੀ ਸਾਨੂੰ ਵੀ ਦਰਸ਼ਨ ਪ੍ਰਾਪਤ ਹੋਣ ਗੁਰੂ ਦੇ। ਨੈਣ ਤਰਸਨ ਦਰਸ ਪਰਸ਼ਨ, ਨਾ ਨੀਂਦ ਰੈਣ ਬਿਹਾਣੀਆਂ। ਅੱਖਾਂ ਵਿੱਚ ਨੀਂਦ ਨਾ ਪਵੇ, ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਜੁੜਿਆ ਰਹੇ ਮਨ। ਕਿਹੜੀਆਂ ਅੱਖਾਂ ਵਿੱਚ? ਸੁਰਤ ਦੀਆਂ ਅੱਖਾਂ ਵਿੱਚ ਨੀਂਦ ਨਾ ਪਵੇ, ਸੁਰਤ ਨਾ ਸੌਂ ਜੇ ਗੁਰੂ ਦੇ ਦਰਸ਼ਨਾਂ ਤੋਂ ਵਾਂਝੀ। ਆ ਸਰੀਰ ਕਰਕੇ ਤਾਂ ਚਲੋ ਰੈਸਟ ਕਰਨੀ ਆ, ਇਹਨਾਂ ਨੇ ਤਾਂ ਸੌਣਾ ਹੀ ਆ 6 ਤੋਂ 8 ਘੰਟੇ। ਦੱਸਿਆ ਜਾਂਦਾ ਵੀ 6 ਤੋਂ 8 ਘੰਟੇ ਨੀਂਦ ਲੈਣੀ ਚਾਹੀਦੀ ਹੈ, ਸਰੀਰ ਚਾਰਜ ਹੋ ਜਾਂਦਾ। ਸੁਰਤ ਵਾਲੀਆਂ ਅੱਖਾਂ ਨਾ ਬੰਦ ਹੋਣ ਤੇਰੀਆਂ, ਇਹਨਾਂ 'ਤੇ ਨਾ ਵਿਕਾਰਾਂ ਦੀ ਨੀਂਦ ਪੈ ਜੇ। ਇਹ ਗੁਰੂ ਦੇ ਗਿਆਨ ਦੇ ਨਾਲ ਝਾਕਦੀਆਂ ਰਹਿਣ, ਗੁਰੂ ਦੇ ਗਿਆਨ ਨਾਲ ਜਾਗਦੀਆਂ ਰਹਿਣ, ਗੁਰੂ ਦੇ ਗਿਆਨ ਵਿੱਚ ਸੁਰਤ ਕਰਕੇ ਜਾਗਦਾ ਰਹੇ ਮਨੁੱਖ। ਅੱਗੇ ਮਹਾਰਾਜ ਕਹਿੰਦੇ ਨੇ, ਨੈਣ ਤਰਸਨ ਦਰਸ ਪਰਸ਼ਨ ਨਾ ਨੀਂਦ ਰੈਣ ਵਿਹਾਣੀਆਂ, ਗਿਆਨ ਅੰਜਨ ਨਾਮ ਵਿੰਜਨ। ਗੁਰੂ ਦੇ ਗਿਆਨ ਦਾ ਸੁਰਮਾ ਅੱਖਾਂ ਵਿੱਚ ਪੈ ਜੇ ਤੇ ਨਾਮ ਦੀ ਲੜੀ ਚੱਲ ਪਏ ਹਿਰਦੇ ਘਰ ਵਿੱਚ, ਭਏ ਸਗਲ ਸ਼ਿੰਗਾਰਾ। ਸ਼ਿੰਗਾਰ ਦਾ ਮਤਲਬ ਹੁੰਦਾ ਫਿਰ ਅੱਖਾਂ ਚੰਗਾ ਦੇਖਣ ਲੱਗ ਗਈਆਂ, ਕੰਨ ਚੰਗਾ ਸੁਣਦੇ ਨੇ, ਜੀਭ ਚੰਗਾ ਬੋਲਦੀ ਆ, ਹੱਥ ਚੰਗਾ ਕੰਮ ਕਰਦੇ ਨੇ, ਸਰੀਰ ਤੋਂ ਕੋਈ ਵੀ ਮਾੜਾ ਕੰਮ ਨਹੀਂ ਲਿਆ ਜਾਂਦਾ, ਫਿਰ ਚੰਗਾ ਕੰਮ ਹੀ ਲਿਆ ਜਾਂਦਾ ਸਰੀਰ ਤੋਂ। ਇਹ ਬਣ ਗਿਆ ਸ਼ਿੰਗਾਰ ਫਿਰ ਗੁਰੂ ਦੇ ਗਿਆਨ ਨਾਲ ਜਦੋਂ ਜੁੜ ਗਿਆ। ਮਹਾਰਾਜ ਕਹਿੰਦੇ, ਗਿਆਨ ਅੰਜਨ ਨਾਮ ਵਿੰਜਨ ਭਏ ਸਗਲ ਸ਼ਿੰਗਾਰਾ, ਨਾਨਕ ਪਿਆਂਪੈ ਸੰਤ ਜਾਂਪੈ ਮੇਲ ਕੰਤ ਹਮਾਰਾ। ਬਸ ਗੁਰੂ ਦੇ ਗਿਆਨ ਨਾਲ ਜੁੜ ਕੇ ਪ੍ਰਭੂ ਪਰਮਾਤਮਾ ਦਾ ਮੇਲ ਮਿਲਾਪ ਹੋ ਸਕਦਾ ਜੀ। ਫੇਰ ਮਹਾਰਾਜ ਨੇ ਦੱਸਿਆ ਸੀ, ਲਾਖ ਉਲਹਨੇ ਉਲਹਨੇ ਮਹਿ ਹਰ ਜਬ ਲਗ ਨਾ ਮਿਲੇ RAM। ਜਿੰਨਾ ਚਿਰ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਨਹੀਂ ਨਾ ਜੁੜਿਆ ਜਾਂਦਾ, ਓਨਾ ਚਿਰ ਜ਼ਿੰਦਗੀ ਨੂੰ ਲਾਂਭੇ ਦੇਈ ਜਾਂਦਾ ਮਨੁੱਖ ਆਪਣੇ ਆਪ ਨੂੰ ਹੀ। ਕਾਹਦਾ ਸਿਰ, ਕਾਹਦਾ ਜ਼ਿੰਦਗੀ ਜਿਉਣਾ, ਕਾਹਦੀ ਜ਼ਿੰਦਗੀ ਹੈ, ਆਪਣੇ ਆਪ ਨੂੰ ਹੀ ਲਾਂਭੇ ਦੇਈ ਜਾਂਦਾ ਜਿੰਨਾ ਚਿਰ ਗੁਰੂ ਦੇ ਗਿਆਨ ਨਾਲ ਨਹੀਂ ਜੁੜਦਾ। ਜਿਹੜਾ ਆਪਣੇ ਆਪ ਨੂੰ ਹੀ ਲਾਂਭੇ ਦਿੰਦਾ ਨਾ, ਉਹ ਸੱਚ ਕਰਕੇ ਜਾਣਿਓ ਵੀ ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਨਹੀਂ ਉਹਦੇ ਤੇ, ਉਹ ਵਾਂਝਾ ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਤੋਂ ਜਿਹੜਾ ਆਪਣੇ ਆਪ ਨੂੰ ਹੀ ਲਾਂਭੇ ਦੇਈ ਜਾਂਦਾ। ਕਾਹਦੀ ਜ਼ਿੰਦਗੀ ਹੈ, ਕੀ ਜਿਉਣਾ ਹੋਇਆ, ਬੜਾ ਔਖਾ, ਫਿਕਰਾਂ ਸੰਸਿਆਂ ਵਿੱਚ ਹੀ।